ਪੰਜਾਬੀ ਗਾਇਕ ਅਤੇ ਅਦਾਕਾਰ ਮਨਕੀਰਤ ਔਲਖ ਵੀ ਹੁਣ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਅੱਗੇ ਆਏ ਹਨ। ਜ਼ਿਕਰਯੋਗ ਹੈ ਕਿ ਹੜ੍ਹ ਪੀੜਤਾਂ ਦੀ ਮਦਦ ਲਈ ਪੰਜਾਬ ਦੀ ਸਮੁੱਚੀ ਮਿਊਜ਼ਿਕ ਇੰਡਸਟਰੀ ਅਤੇ ਪੰਜਾਬ ਦੀ ਫਿਲਮ ਇੰਡਸਟਰੀ ਹੌਲੀ-ਹੌਲੀ ਸਾਹਮਣੇ ਆ ਰਹੀ ਹੈ ਅਤੇ ਉਹਨਾਂ ਵੱਲੋਂ ਮਦਦ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਵੀ ਅਨੇਕਾਂ ਪੰਜਾਬ ਦੇ ਗਾਇਕ, ਜਿਨ੍ਹਾਂ ਦਾ ਜ਼ਿਕਰ ਕਰੀਏ, ਦਲਜੀਤ ਦੋਸਾਂਝ, ਇੰਦਰਜੀਤ ਨਿੱਕੂ, ਗੁਰਦਾਸ ਮਾਨ, ਕਰਨ ਔਜਲਾ, ਪ੍ਰੀਤ ਹਰਪਾਲ, ਐਮੀ ਵਿਰਕ ਅਤੇ ਇਸ ਤੋਂ ਇਲਾਵਾ ਪੰਜਾਬੀ ਅਦਾਕਾਰ ਗੁਰਪ੍ਰੀਤ ਘੁੱਗੀ ਵੀ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆਏ ਹਨ। ਹੁਣ ਮਨਕੀਰਤ ਔਲਖ ਆਪਣੀ ਟੀਮ ਸਮੇਤ ਗੁਰਦਾਸਪੁਰ ਪਹੁੰਚੇ ਅਤੇ ਉਹਨਾਂ ਨੇ ਐਲਾਨ ਕੀਤਾ ਕਿ ਮੇਰੇ ਵੱਲੋਂ 5 ਕਰੋੜ ਦੀ ਰਾਸ਼ੀ ਹੜ੍ਹ ਪੀੜਤਾਂ ਲਈ ਦਿੱਤੀ ਜਾ ਰਹੀ ਹੈ ਅਤੇ ਇਸ ਵਿੱਚ ਅਸੀਂ ਉਹਨਾਂ ਬੇਘਰੇ ਲੋਕਾਂ ਦੇ ਘਰ ਬਣਾਵਾਂਗੇ ਜਿਨ੍ਹਾਂ ਦੇ ਘਰ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਹਨ। ਉਹਨਾਂ ਨੇ ਕਿਹਾ ਕਿ ਸਾਡੀ ਟੀਮ ਵੱਲੋਂ ਉਹਨਾਂ ਕਿਸਾਨਾਂ ਦੇ ਸਾਰੇ ਟਰੈਕਟਰ ਵੀ ਠੀਕ ਕੀਤੇ ਜਾਣਗੇ ਜਿਹੜੇ ਹੜ੍ਹਾਂ ਦੇ ਪਾਣੀਆਂ ਕਰਕੇ ਖਰਾਬ ਹੋਏ ਹਨ। ਇਸ ਮੌਕੇ ਮਨਕੀਰਤ ਔਲਖ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਗੁਰਦਾਸਪੁਰ ਤੋਂ ਇੱਕ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਦੋਵੇਂ ਹੱਥ ਜੋੜ ਕੇ ਸਾਰਿਆਂ ਨੂੰ ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਮੰਦਭਾਗੀ ਮੈਂ ਕਹੂੰਗਾ, ਬੜੀ ਚੀਜ਼ ਤੋਂ ਸਫਰ ਕੀਤਾ, ਕਰ ਰਿਹਾ ਹੈ ਪੰਜਾਬ, ਹਮੇਸ਼ਾ ਕੀਤਾ ਵੀ ਆ, ਭਾਵੇਂ 1947 ਲਾ ਲਓ, ਠੀਕ ਆ, ਹਮੇਸ਼ਾ ਪੰਜਾਬ ਦਾ ਉਹ ਵੀ ਮਾਝੇ ਵਾਲਾ ਹਿੱਸਾ। ਸੋ 150 ਦੇ ਲਾਗੇ ਪਿੰਡਾਂ 'ਚ ਪਾਣੀ ਆ ਚੁੱਕਿਆ ਹੈ ਤੇ ਇਹਦੇ ਵਿੱਚ ਪ੍ਰੀਤ ਟਰੈਕਟਰ ਤੋਂ ਪਹੁੰਚ, ਮੈਂ ਅੱਜ ਪ੍ਰੀਤ ਦੀ ਆਪਣਾ ਡੀਲਰਸ਼ਿਪ 'ਚ ਆਇਆ। ਸੋ ਪ੍ਰੀਤ ਟਰੈਕਟਰ ਦੇ ਇਹ ਡਾਇਰੈਕਟਰ ਨੇ, ਮੇਰਾ ਭਰਾ ਸੁੱਖਾ ਹੈ। ਸੋ ਪ੍ਰੀਤ ਟਰੈਕਟਰ ਨੇ, ਇਹਨਾਂ ਨੇ ਬਹੁਤ ਬੜਾ, ਮੈਂ ਕਹਿੰਦਾ ਵੀ ਐਸੇ ਮੌਕੇ ਦੇ ਉੱਤੇ ਇਹ ਇਹਨਾਂ ਦੀ ਡੀਲਰਸ਼ਿਪ ਨਾਲ ਖੜੀ ਆ ਕਿਸਾਨਾਂ ਦੇ ਪਾਣੀ ਦੇ ਆਉਣ ਕਰਕੇ, ਕਿਉਂਕਿ ਜਦੋਂ 5-5, 10-10 ਫੁੱਟ ਪਾਣੀ ਆ ਜਾਊਗਾ, ਟਰੈਕਟਰਾਂ ਦੇ ਇੰਜਣਾਂ 'ਚ ਪਾਣੀ ਜਾਊਗਾ ਤੇ ਟਰੈਕਟਰ ਇੰਜਣ ਸੀਜ਼ ਹੋਣਗੇ। ਵੀ ਹੜ੍ਹ ਜਿੱਥੇ ਵੀ ਹੜ੍ਹ ਇਫੈਕਟ, ਹਾਂ, ਜਿੱਥੇ ਵੀ ਹੜ੍ਹ ਦਾ ਹਨਾ ਵੀ ਆਪਾਂ ਨੂੰ ਆਊਗਾ, ਤੇ ਮੰਨ ਲਓ ਕੋਈ ਵੀ ਕੰਪਨੀ ਦਾ ਟਰੈਕਟਰ ਹੋਵੇ, ਅਰਜਨ ਹੋਵੇ, HMT ਹੋਵੇ, ਸਵਰਾਜ ਹੋਵੇ, ਕੋਈ ਵੀ ਕੰਪਨੀ ਦਾ ਜਿਹੜਾ ਇੰਜਨ ਸੀਜ਼ ਹੋਊਗਾ, ਸਾਡੇ ਵੱਲੋਂ ਮੇਰੇ ਭਰਾ ਨੂੰ ਪਹਿਲਾਂ ਤਾਂ ਮੈਂ ਬਹੁਤ ਸ਼ਲਾਘਾਯੋਗ ਆ, ਬੜਾ ਬਹੁਤ ਸੋਹਣਾ ਕੰਮ ਕਰ ਰਹੇ ਨੇ ਵੀ ਉਹ ਸਾਰੇ ਜ਼ਿਮੀਂਦਾਰਾਂ ਦੇ ਟਰੈਕਟਰ ਫ੍ਰੀ 'ਚ ਰਿਪੇਅਰ ਕੀਤੇ ਜਾਣਗੇ, ਫ੍ਰੀ 'ਚ ਠੀਕ ਕੀਤੇ ਜਾਣਗੇ। ਜੀ ਮੈਂ ਦੱਸਾਂ, ਮੇਰਾ ਬਰਥ, ਸਾਡਾ ਪਿਛੋਕੜ ਅੰਮ੍ਰਿਤਸਰ ਦਾ, ਤਰਨ ਤਾਰਨ ਦਾ, ਪਰ ਮੇਰਾ ਬਰਥ ਹਰਿਆਣੇ 'ਚ ਹੋਇਆ ਤੇ ਅੱਜ ਮੈਂ ਜਦੋਂ ਇੱਕ ਆਰਟਿਸਟ ਬਣਿਆ, ਇਹ ਪੰਜਾਬ ਦੇ ਲੋਕਾਂ ਨੇ, ਹਰਿਆਣੇ ਦੇ ਲੋਕਾਂ ਨੇ ਇੰਨੀ ਮੁਹੱਬਤ ਕਰਕੇ ਸਾਨੂੰ ਆਰਟਿਸਟ ਬਣਾਇਆ ਹੈ, ਇੰਨਾ ਸਾਡੀ ਮਿਹਨਤ ਨੂੰ ਚਾਰ ਚੰਨ ਲਾ ਕੇ ਸਾਨੂੰ ਸੁਪਰਸਟਾਰ ਬਣਾਇਆ ਹੈ। ਸੋ ਸਾਡਾ ਆਰਟਿਸਟਾਂ ਦਾ ਫਰਜ਼ ਆ ਆਪਦੇ ਪੰਜਾਬ ਨਾਲ, ਆਪਦੇ ਲੋਕਾਂ ਨਾਲ ਖੜੀਏ। ਤੇ ਸੋ ਅਸੀਂ ਇੱਥੇ ਪਹੁੰਚੇ ਆ ਤੇ ਮੈਂ ਆਪਦੇ ਵੱਲੋਂ, ਮੇਰੇ ਇਹ ਤਾਂ ਹੋ ਗਿਆ, ਮੈਂ ਆਪਾਂ ਸੁੱਖੇ ਵੱਲੋਂ ਦੱਸਤਾ ਵੀ ਸੁੱਖੇ ਹੁਣੀ ਆਹ ਚੀਜ਼ ਕਰ ਰਹੇ ਨੇ ਵੀ ਜਿਹੜੇ ਟਰੈਕਟਰ ਸੀਜ਼ ਹੋਣਗੇ ਉਹਨਾਂ ਨੂੰ ਠੀਕ ਕਰਨਗੇ, ਫ੍ਰੀ ਸੇਵਾ ਆ, ਠੀਕ ਆ। ਜੋ ਵੀ ਹੜ੍ਹ ਇਹਦੇ ਵਿੱਚ ਪਾਣੀ ਦੇ ਵਿੱਚ ਟਰੈਕਟਰ ਆਉਣਗੇ। ਤੇ ਮੈਂ ਆਪਦੇ ਵੱਲੋਂ, ਅਸੀਂ ਹੁਣ ਰਸਤੇ ਦੇ ਵਿੱਚ ਹੀ ਸਾਰੇ ਯਾਰਾਂ ਦੋਸਤਾਂ ਨੇ, ਠੀਕ ਆ, ਆਪਣਾ ਸਿਮਰਨ ਹੁੰਦਲ ਤੇ ਆਪਣੇ ਰੂਪੇ ਹੋਣੀਂ ਸਾਰੇ, ਰੂਪਾ ਸੋਹਾਣਾ, ਅਸੀਂ ਜਿੰਨੇ ਰੂਪਾ ਸੋਹਾਣਾ, ਸਿਮਰਨ ਹੁੰਦਲ, ਮੈਂ, ਅਸੀਂ ਆਹੀ ਫੋਨ ਤੇ ਗੱਲ ਕਰਕੇ ਇੱਕ ਦੂਜੇ ਨਾਲ ਵੀ ਜਿਹੜੇ ਵੀ ਸਾਡਾ ਅਸੀਂ ਇੱਕ ਬਜਟ ਰੱਖਿਆ ਵੀ 5 ਕਰੋੜ ਰੁਪਈਆ, 5 ਕਰੋੜ ਤੱਕ ਅਸੀਂ ਸੇਵਾ ਕਰਾਂਗੇ ਤੇ ਇਹ ਸੇਵਾ ਸਾਡੀ ਝੋਲੀ ਪਾਈ ਜਾਵੇ, ਠੀਕ ਆ। ਘਰ ਬਣਾ ਕੇ ਦੇਵਾਂਗੇ ਜਿਹਦੇ ਵਿੱਚ ਦੋ ਕਮਰੇ, ਇੱਕ ਵਾਸ਼ਰੂਮ ਤੇ ਇੱਕ ਕਿਚਨ, ਜਿਵੇਂ ਹਨਾ, ਜਿਹੜੇ ਵੀ ਲੋੜਵੰਦ ਜਿਨ੍ਹਾਂ ਦੇ ਘਰ ਟੁੱਟੇ ਆ, ਜਿਹੜੇ ਘਰੋਂ ਬੇਘਰ ਹੋਏ ਆ। ਸੋ 5 ਕਰੋੜ ਦੀ ਸੇਵਾ ਤੇ ਅਸੀਂ ਵੀ ਮੈਂ ਆਪਦੇ ਵੱਲੋਂ ਕਰੂੰਗਾ ਆਪਦੇ ਭਰਾਵਾਂ ਨਾਲ ਰਲ ਕੇ। ਤੇ ਇਹ ਜਿਹੜਾ ਹੁਣ ਮੋਰਚਾ ਫਤਿਹ ਆਪਣਾ, ਇਹ ਫਤਿਹ ਜੋ ਭਰਾ ਨੇ ਕੀਤਾ, ਬਹੁਤ ਮੰਨ ਲਓ ਮੈਂ ਕਹਿੰਦਾ ਵੀ ਧੰਨ ਭਾਗ ਆ ਵੀ ਪੰਜਾਬ 'ਚ ਐਸੇ ਸ਼ੇਰ ਨੇ, ਐਸੇ ਬੰਦੇ ਨੇ। ਸਿੰਗਰ ਆ ਰਹੇ ਆ ਜੀ, ਸਾਰੇ ਸਿੰਗਰ ਪੰਜਾਬ ਨੇ ਹੀ ਬਣਾਏ ਆ, ਸਾਰੇ ਸਿੰਗਰ ਆ ਰਹੇ ਆ। ਬਾਕੀ ਮੈਂ ਆਉਣਾ ਪਹਿਲਾਂ ਵੀ ਚਾਹੁੰਦਾ ਸੀ, 4-5 ਦਿਨ ਪਹਿਲਾਂ ਵੀ ਆਉਣਾ, ਪਰ ਉਦੋਂ ਅਸੀਂ 10 ਟਰਾਲੀਆਂ ਭੇਜੀਆਂ ਸੀ ਸਮਾਨ ਦੀਆਂ, ਠੀਕ ਆ, ਪਰ ਮੇਰੇ ਤੋਂ ਰਿਹਾ ਨਹੀਂ ਗਿਆ, ਠੀਕ ਆ। ਉੱਤੋਂ ਸੁੱਖੇ ਨੇ ਆਖਿਆ ਵੀ ਮਨਕੀਰਤ ਵੀਰ, ਆਪਾਂ ਆਹ ਚੀਜ਼ ਸੋਚੀ ਆ। ਮੈਂ ਕਿਹਾ ਸੋਚੀ ਆ ਤੇ ਆਪਾਂ ਚੱਲੀਏ ਫਿਰ, ਆਪਾਂ ਉੱਥੇ ਜਾ ਕੇ ਅਨਾਉਂਸ ਕਰੀਏ, ਉੱਥੇ ਜਾ ਕੇ ਮੈਸੇਜ ਦਈਏ ਸਾਰੇ ਵੀਰ ਭਰਾਵਾਂ ਨੂੰ, ਹੜ੍ਹ ਦੇ ਵਿੱਚ ਜਿਨ੍ਹਾਂ ਦੇ ਵੀ ਟਰੈਕਟਰ ਸਾਧਨ ਖਰਾਬ ਹੋਣਗੇ, ਸੀਜ਼ ਹੋਣਗੇ, ਉਹਨਾਂ ਨੂੰ ਵੀ ਭਰਾ ਹੋਣੀਂ ਫ੍ਰੀ ਰਿਪੇਅਰ ਕਰਨਗੇ। ਤੇ ਸਮਾਨ ਮੈਂ ਹਫ਼ਤਾ ਪਹਿਲਾਂ ਹੀ, 4 ਦਿਨ ਪਹਿਲਾਂ ਅਸੀਂ ਭੇਜਿਆ 10 ਟਰਾਲੀਆਂ। ਅੱਜ ਵੀ ਅਸੀਂ, ਆਪਾਂ ਕਿੰਨੀਆਂ ਲੈ ਕੇ ਆਏ? ਸੱਤ ਅਸੀਂ, ਹਾਂ, ਸੱਤ ਟਰੱਕ ਲੈ ਕੇ ਆਏ ਆ, ਜਿਹਦੇ ਵਿੱਚ ਸਮਾਨ ਸਾਰਾ, ਰਾਸ਼ਨ ਵੀ ਆ, ਮੈਡੀਕਲ ਦੀਆਂ ਸਾਰੀਆਂ ਸਹੂਲਤਾਂ, ਠੀਕ ਆ, ਸਾਰਾ ਕੁਝ ਹੈ ਨਾ, ਫਰੂਟਸ ਲੈ ਕੇ ਆਏ ਆ ਤੇ ਸਾਰਾ ਕੁਝ ਆ। ਹੁਣ ਆਪਣੇ ਖਾਲਸਾ ਏਡ ਵਾਲੇ ਨਾਲ ਆ ਤੇ ਬਾਕੀ ਮਾਝਾ ਫਾਊਂਡੇਸ਼ਨ ਵਾਲੇ ਵੀ ਨਾਲ ਭਰਾ ਤੁਰੇ ਆ, ਠੀਕ ਆ, ਬਹੁਤ ਮਿਹਨਤ ਕਰ ਰਹੇ ਆ। ਤੇ ਪੰਜਾਬ ਆਪੇ ਹੀ ਨਿਕਲ ਜਾਂਦਾ ਹੁੰਦਾ। ਪੰਜਾਬ ਉਹ ਪੁੱਤ ਆ ਵੀ ਜਿਹਨੇ ਆਪਦੀ ਹਿੱਕ ਤੇ ਬਹੁਤ ਕੁਝ ਜਰਿਆ, ਠੀਕ ਆ। ਤੇ ਸਪੈਸ਼ਲ ਤੇ NGO ਤੋਂ ਵੀ ਆਪਣੇ ਮੈਡਮ ਆਏ ਨੇ, ਸੋ ਅਸੀਂ ਇਹਨਾਂ ਨੂੰ ਵੀ ਸਪੋਰਟ ਕਰ ਰਹੇ ਆ, ਠੀਕ ਆ। ਤੇ ਮੈਂ ਇੱਕੋ ਦੋਵੇਂ ਹੱਥ ਜੋੜ ਕੇ ਕਹਿੰਦਾ, ਵੱਧ ਚੜ੍ਹ ਕੇ ਸਾਰੇ ਆਰਟਿਸਟ, ਸਾਰੇ ਬਿਜ਼ਨਸਮੈਨ, ਤੇ ਮੈਂ ਹੁਣ ਆਪਦੇ ਰਾਹ ਚ ਆਉਂਦੇ ਆਉਂਦੇ NRI ਉੱਥੇ ਵੈਨਕੂਵਰ ਰਾਤ ਹੋ ਗਈ ਸੀ, ਮੈਂ ਉਹਨਾਂ ਨੂੰ ਵੀ ਕਹਿ ਰਿਹਾ ਕੋਈ 10-20 ਕਰੋੜ ਦੀ ਉਹ ਵੀ ਸੇਵਾ ਕਰਨ, ਤੇ ਉਹਨਾਂ ਨੂੰ ਵੀ ਮੈਂ ਕਹਿ ਰਿਹਾ ਵੀ ਤੁਸੀਂ ਇੰਡੀਆ ਆਓ, ਆਪਾਂ ਰਲ ਮਿਲ ਕੇ, ਠੀਕ ਆ, ਵੀ ਜਿੰਨਾ ਜੋ ਕਰ ਸਕਦੇ ਆ ਉਹ ਰਲ ਮਿਲ ਕੇ ਕਰੀਏ। ਜੀ ਭਾਜੀ, ਹੁਣ ਅਸੀਂ ਡੇਰਾ ਬਾਬਾ ਨਾਨਕ ਚੱਲੇ ਆ। ਪਹਿਲਾਂ ਆਪਣੀ ਪ੍ਰੀਤ ਦੀ ਡੀਲਰਸ਼ਿਪ ਆ ਇੱਥੇ, ਅਸੀਂ ਧਾਰੀਵਾਲ, ਅਸੀਂ ਇੱਥੇ ਪਹਿਲਾਂ ਅਨਾਉਂਸ ਕਰਕੇ, ਠੀਕ ਆ, ਤੇ ਸਾਰਿਆਂ ਤੱਕ ਮੈਸੇਜ ਪਹੁੰਚੇ, ਸਾਰੇ ਜ਼ਿਮੀਂਦਾਰਾਂ ਤੱਕ, ਸਾਰੇ ਕਿਸਾਨ ਭਰਾਵਾਂ ਤੱਕ ਵੀ ਜਿਨ੍ਹਾਂ ਦਾ ਵੀ ਟਰੈਕਟਰ ਖਰਾਬ ਹੋਵੇ, ਫ੍ਰੀ 'ਚ ਠੀਕ ਕੀਤਾ ਜਾਊਗਾ। ਤੇ ਅਸੀਂ ਪੰਜਾਬ ਦੇ ਨਾਲ ਆ, ਠੀਕ ਆ, ਬਾਬਾ ਚੜ੍ਹਦੀ ਕਲਾ ਕਰੂਗਾ, ਕੋਈ ਨਹੀਂ, ਵਕਤ ਬੰਦੇ ਤੇ ਹੀ ਆਉਂਦਾ, ਠੀਕ ਆ, ਤੇ ਇਹਨੂੰ ਨਜਿੱਠਾਂਗੇ ਸਾਰੇ ਤਕੜੇ ਹੋ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।